ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਲੀਨ ਜ਼ੀਰਾ। ਉਮੀਦ ਕਰਦਾ ਤੁਸੀਂ ਤੰਦਰੁਸਤ ਹੋਵੋਗੇ। ਗਰਮੀ ਤੋਂ ਬਚ ਕੇ ਰਹੋ, ਪਿਓਰ ਕੈਂਬਰਿਕ ਦੇ ਸੂਟ ਪਾਓ। ਦੇਖੋ, ਪਿਓਰ ਕੈਂਬਰਿਕ ਦੀ ਸ਼ਰਟ ਹੈ, ਪਿਓਰ ਕੈਂਬਰਿਕ ਦੀ ਬਾਟਮ ਹੈ, ਪੌਂਚਾ ਵਰਕ ਦੇ ਡਿਜ਼ਾਈਨ ਨਵੇਂ ਆ ਗਏ ਜੀ। ਫਟਾਫਟ ਆਰਡਰ ਕਰ ਲਓ। ਮੇਰੇ ਵੀਰ ਭੈਣਾਂ ਦੇ ਬਹੁਤ ਆਰਡਰ ਆ ਰਹੇ ਨੇ, ਸ਼ੋਪ ਤੇ ਬਹੁਤ ਭੈਣਾਂ ਵਿਜ਼ਿਟ ਕਰ ਰਹੀਆਂ। ਮੋਸਟ welcome ਜੀ, ਲੱਖ ਲੱਖ ਸ਼ੁਕਰੀਆ ਤੁਹਾਡਾ, ਬਹੁਤ ਪਿਆਰ ਮਿਲ ਰਿਹਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਬਾਜ਼ਾਰ 'ਚ ਵਿਕ ਰਿਹਾ 699, 799, ਸ਼ਿਪਿੰਗ ਲੱਗ ਰਹੀ ਹੈ ਐਕਸਟਰਾ। ਆਪਣਾ ਰੇਟ ਹੈ 650 ਰੁਪਏ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। 650 ਰੁਪਏ ਦੇ ਵਿੱਚ ਡਿਜ਼ਾਈਨ ਆ ਗਏ, ਕੋਕਾ ਕੋਕਾ ਡਿਜ਼ਾਈਨ ਆ ਗਏ ਜੀ। ਕੋਕਾ ਡਿਜ਼ਾਈਨ ਦੇਖੋ, ਕੋਕਾ ਡਿਜ਼ਾਈਨ 650 ਰੁਪਏ ਦਾ ਸੂਟ ਹੈ, ਕਿਸੇ ਨਾਲ ਕੋਟੇ ਡੋਰੀ ਦੇ ਦੁਪੱਟੇ। ਵੀਡੀਓ ਜੋ ਪਸੰਦ ਆ ਡਿਜ਼ਾਈਨ, ਮੈਨੂੰ ਫੋਟੋ ਭੇਜੋ, ਮੈਂ ਤੁਹਾਨੂੰ ਕਲੀਅਰ ਫੋਟੋ ਖੋਲ ਕੇ ਡਿਜ਼ਾਈਨਾਂ ਦੀ ਪਾ ਦਾਂਗਾ। ਓਨਲੀ 650 ਰੁਪਏ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਕੁਆਂਟੀਟੀ 'ਚ ਮਾਲ ਆ ਗਿਆ ਜੀ ਗੁਰਲੀਨ ਦੀ ਹੱਟੀ। ਜਿੰਨੇ ਮਰਜ਼ੀ ਲਓ, ਇੱਕ ਨਾਲ ਦੇ ਦੋ ਦੋ ਲਓ, ਇੱਕ ਨਾਲ ਦੇ ਚਾਰ ਚਾਰ ਲਓ। ਪੌਂਚੇ ਦੀ ਕਢਾਈ ਵਾਲੇ ਸੂਟ ਆ ਗਏ, 650 ਰੁਪਏ, 650 ਰੁਪਏ। ਡਿਜ਼ਾਈਨ ਵਾਧੂ, ਘੱਟੋ ਘੱਟ ਮੇਰੇ ਕੋਲ 15 ਡਿਜ਼ਾਈਨ ਆਏ ਨੇ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ ਜੀ।